ਟੋਲ ਪਲਾਜ਼ਾ ਦੇ ਨੇੜੇ ਐਕਸੀਡੈਂਟ ਦੇ ਵਿੱਚ ਉਨੱਤੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਸਨਸਨੀ ਫੈਲ ਜਾਂਦੀ ਹੈ। ਸਮਰਾਲਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਉਨੱਤੀ ਸਾਲਾ ਨੌਜਵਾਨ ਕਮਲਪ੍ਰੀਤ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਐਸਆਈ ਸੁਖਵਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇੱਥੇ ਉਹਨਾਂ ਨੂੰ ਸਵੇਰੇ ਫੋਨ ਆਇਆ ਕਿ ਘੁਲਾਲ ਟੋਲ ਪਲਾਜ਼ਾ ਦੇ ਨੇੜੇ ਕਿਸੇ ਅਣਪਛਾਤੇ ਨੌਜਵਾਨ ਦੀ ਲਾਸ਼ ਪਈ ਹੈ। ਮੌਕੇ ਤੇ ਜਾ ਕੇ ਲਾਸ਼ ਨੂੰ ਕਬਜ਼ੇ 'ਚ ਲਿਆ ਤੇ ਜੇਬ ਦੇ ਵਿੱਚੋਂ ਡਾਕੂਮੈਂਟਸ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਇਹ ਉਨੱਤੀ ਸਾਲਾ ਨੌਜਵਾਨ ਕਮਲਪ੍ਰੀਤ ਸਿੰਘ ਹੈ, ਜੋ ਕਿ ਬਾਊਂਸਰ ਦਾ ਕੰਮ ਕਰਦਾ ਹੈ, ਲੁਧਿਆਣੇ ਦਾ ਰਹਿਣ ਵਾਲਾ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਦੱਸ ਦਈਏ ਕਿ ਨਵੇਂ ਸਾਲ ਦੇ ਪਹਿਲੇ ਦਿਨ ਵਰੇ ਵਾਲੇ ਦਿਹਾੜੇ ਵੱਡਾ ਹਾਦਸਾ ਵਾਪਰਦਾ ਹੈ ਤੇ ਇੱਕ ਘਰ ਦੇ ਵਿੱਚ ਸੱਥਰ ਵਿਛ ਗਏ ਨੇ, ਜਿੱਥੇ ਇੱਕ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਉਧਰ ਪਰਿਵਾਰ ਜਿਸ ਤੱਕ ਅਜੇ ਤੱਕ ਇਹ ਖਬਰ ਨਹੀਂ ਪਹੁੰਚੀ। ਫਿਲਹਾਲ ਮ੍ਰਿਤਕ ਦੇ ਸਮਰਾਲਾ ਦੇ ਸਿਵਲ ਹਸਪਤਾਲ 'ਚ ਰੱਖੀ ਗਈ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਬੀ ਇਹ ਅੰਦਰ ਖਿੱਚ ਲੈ ਥੋੜਾ ਜਿਹਾ।
ਮੈਂ ਇਸ ਸੁਖਿੰਦਰ ਸਿੰਘ ਥਾਣੇ ਸਮਰਾਲੇ ਹਾਜ਼ਰ ਸੀ ਤਾਂ ਮੈਨੂੰ ਮੁੱਖ ਮੁਨਸ਼ੀ ਸਰਬਜੀਤ ਸਿੰਘ ਨੇ ਕਰਾਇਆ ਕਿ ਟੋਲ ਪਲਾਜ਼ਾ ਘੁਲਾਲ ਲਾਗੇ ਇੱਕ ਅਣਪਛਾਤੀ ਲਾਸ਼ ਜਿਹੜੀ ਉਹ ਕੋਈ ਐਕਸੀਡੈਂਟ ਹੋਣ ਕਰਕੇ ਮਿਲੀ ਹੈ, ਜਿਸ ਦਾ ਮੌਕਾ ਦੇਖਿਆ ਜਾਏ, ਜਿਸ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇਹਦੇ ਜੇਬ ਚੋਂ ਜਿਹੜੇ ਇਹਦੇ ਡਾਕੂਮੈਂਟ ਮਿਲੇ ਨੇ, ਉਹਨਾਂ ਦੇ ਆਧਾਰ ਤੇ ਇਹਦਾ ਨਾਮ ਕਮਲਪ੍ਰੀਤ ਸਿੰਘ ਸਨ of Kirpal Singh, ਵਾਸੀ ਗੋਪਾਲਪੁਰ ਲੁਧਿਆਣਾ ਈਸਟ ਹੈ। ਇਹਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਸੀਂ ਥਾਣਾ ਸਮਰਾਲਾ ਸ਼ਿਫਟ ਕਰਾ ਰਹੇ ਹਾਂ। ਉਹ ਇਹਦੇ ਵਾਰਸਾਂ ਦੇ ਆਉਣ ਤੇ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਮੁੱਢਲੀ ਜਾਂਚ 'ਚ ਜਾ- ਪਤਾ ਚੱਲਿਆ ਕਿ ਇਹ ਜਿਹੜਾ ਲਾਸ਼ ਮਿਲੀ ਆ, ਕਿਆ- ਕੀ ਐਕਸੀਡੈਂਟ ਆ ਜਾਂ ਲੁੱਟ ਖੋਹ ਦਾ ਮਾਮਲਾ?
ਨਹੀਂ, ਦੇਖਣ ਤੋਂ ਤੇ ਐਕਸੀਡੈਂਟ ਹੀ ਲੱਗ ਰਿਹਾ, ਇਹਨਾਂ ਨੂੰ ਪਿੱਛੋਂ ਫੇਟ ਮਾਰੀ ਲੱਗਦੀ ਕਿਸੇ ਨੇ।
ਤੇ ਸਰ, ਜਿਹੜੀ ਇਹਦੀ ਉਮਰ ਕਿੰਨੀ ਕੁ ਆ?
ਇਹਦੀ ਇਹਦਾ ਇਹਦਾ ਸਤਾਨਵੇਂ ਦਾ ਜੋ ਵਰਤਾ ਹੈ। ਹਾਂ, ਇਹ ਅਠਾਈ ਉਨੱਤੀ ਸਾਲ ਦੀ ਉਮਰ ਅਹ, ਹੈਗੀ, ਉਨੱਤੀ ਸਾਲ ਇਹਦੀ।